ਜਿਹੜੀ ਆ ਕਾਫੀ ਲੰਮੇ ਸਮੇਂ ਤੋਂ ਮਤਲਬ ਮੰਗਾਂ ਨੂੰ ਜਿਹੜੀ ਆ ਨਕਾਰ ਰਹੀ ਆ, ਕੁਝ ਮੰਗਾਂ ਜਿਹੜੇ ਆਪਣੇ ਸਾਥੀ ਰੱਖਦੇ ਨੇ ਉਹਨਾਂ ਤੋਂ ਭੱਜ ਰਹੀ ਆ ਸਰਕਾਰ। ਜਿਹੜਾ ਵੀ ਕੋਈ ਸਮਾਂ ਦਿੰਦੀ ਆ, ਤੈਅ ਕਰਦੀ ਆ ਤੇ ਨਾਲ ਹੀ ਮੀਟਿੰਗ ਦੇ ਕੇ ਤੇ ਉਹ ਮੀਟਿੰਗ ਤੋਂ ਵੀ ਭੱਜ ਜਾਂਦੀ ਆ ਸਰਕਾਰ। ਇਸ ਕਾਰਨ ਐਤਕਾਂ 9, 10 ਤੇ 11 ਤਰੀਕ ਦੀ ਹੜਤਾਲ ਜਿਹੜੀ ਆ ਉਹ ਰੱਖੀ ਗਈ ਆ ਫਿਰ। ਤੇ ਜੇ ਉਹ ਸਰਕਾਰ ਇਹਨਾਂ ਵੀ ਮੰਗਾਂ ਤੋਂ ਭੱਜਦੀ ਆ ਤੇ ਫਿਰ ਕੋਈ ਲੰਮਾ ਸਮਾਂ ਜਾਂ ਤਿੱਖਾ ਸੰਘਰਸ਼ ਉਲੀਕਿਆ ਜਾਏਗਾ। ਤੇ ਨਾਲ ਹੀ ਇਹਨਾਂ ਦੇ ਜਿਹੜੇ ਆ ਆਪਣਾ ਸੈਕਟਰੀ ਟਰਾਂਸਪੋਰਟ ਮੰਤਰੀ, ਇਹਨਾਂ ਦੇ ਜਿਹੜੇ ਆ ਇਹਨਾਂ ਦੇ ਨਾਲ ਘਿਰਾਓ ਕਰਕੇ ਕਾਫੀ ਇਹ ਸੰਘਰਸ਼ ਤਿੱਖਾ ਕੀਤਾ ਜਾਏਗਾ। ਤੇ ਜੇ ਸਰਕਾਰ ਫਿਰ ਵੀ ਨਹੀਂ ਮੰਨਦੀ ਤਾਂ ਅਣਮਿੱਥੇ ਸਮੇਂ ਦੀ ਹੜਤਾਲ ਕਰਕੇ ਤੇ ਇਹਨਾਂ ਦਾ ਪਿੱਟ ਸਿਆਪਾ ਪੂਰਾ ਕੀਤਾ ਜਾਏਗਾ।
ਅੱਜ ਦੀ ਗੇਟ ਰੈਲੀ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਵਾ, ਉਹ ਨਾ ਜਿਹੜੀ ਆ ਸਵੀਕਾਰ ਕਰਦੇ ਪੰਜਾਬ ਸਰਕਾਰ ਦੇ ਖਿਲਾਫ ਜਿਹੜੀ ਆ ਉਹ 9, 10 ਤੇ 11 ਤਰੀਕ ਜਿਹੜੀ ਆ ਉਹ ਹੜਤਾਲ ਹੋਣ ਜਾ ਰਹੀ ਆ, ਕਿਉਂਕਿ ਪੰਜਾਬ ਸਰਕਾਰ ਨੇ ਮੁੱਖ ਮੰਤਰੀ ਪੰਜਾਬ ਨਾਲ ਮੀਟਿੰਗ ਹੋਈ ਜਲੰਧਰ ਵਿਖੇ, ਜਿਹਦੇ ਵਿੱਚ ਮੁੱਖ ਮੰਤਰੀ ਪੰਜਾਬ ਨੇ ਕਿਹਾ ਸੀ ਵੀ ਇਹਨਾਂ ਦੀਆਂ ਇੱਕ ਮਹੀਨੇ ਦੇ ਵਿੱਚ ਬਹਿ ਕੇ ਮੰਗਾਂ ਦਾ ਹੱਲ ਕੱਢਿਆ ਜਾਵੇ। ਤੇ ਇੱਕ ਸਾਲ ਦੇ ਬੀਤ ਜਾਣ ਦੇ ਬਾਅਦ ਵੀ ਸਰਕਾਰ ਆਪਣੀ ਜਗ੍ਹਾ ਦੇ ਉੱਤੇ ਖੜ੍ਹੀ ਆ, ਨਾ ਤੇ ਕੋਈ ਡਾਇਰੈਕਟਰ ਸੇ ਟਰਾਂਸਪੋਰਟ, ਨਾ ਸੈਕਟਰੀ, ਨਾ ਸਾਡੇ ਟਰਾਂਸਪੋਰਟ ਮੰਤਰੀ ਜਿਹੜੇ ਕਿਸੇ ਵੀ ਪਾਸੇ ਲੱਗ ਨਹੀਂ ਰਹੇ। ਇਸ ਕਰਕੇ ਜਿਹੜਾ ਹੁਣ ਉਹ ਅੰਤ ਸਮਾਂ ਕਹਿ ਲਓ ਕਿ ਜਿੱਦਾਂ ਬੜੀਆਂ ਬਹੁਤ ਮੀਟਿੰਗਾਂ ਹੋ ਚੁੱਕੀਆਂ ਸਰਕਾਰ ਦੇ ਨਾਲ, ਜਿਹਦੇ ਵਿੱਚ ਹੱਲ ਕੋਈ ਨਹੀਂ ਕੱਢਿਆ ਗਿਆ, ਤੇ ਆ ਜਾ ਕੇ ਹੁਣ ਜਿਹੜੀ ਆ ਉਹ 9, 10 ਤੇ 11 ਤਰੀਕ ਦੀ ਹੜਤਾਲ ਰੱਖੀ ਗਈ ਆ, ਜਿਸ ਨੂੰ ਮੱਦੇਨਜ਼ਰ ਰੱਖਦੇ ਹੋਏ ਜੇ ਸਾਡੀਆਂ ਮੰਗਾਂ ਦਾ ਹੱਲ ਨਾ ਕੱਢਿਆ ਗਿਆ ਤੇ 30 ਤਰੀਕ ਨੂੰ ਜਿਹੜਾ ਵਾ ਉਹ ਡਾਇਰੈਕਟਰ ਸੇ ਟਰਾਂਸਪੋਰਟ ਮੁਖੇ ਧਰਨਾ ਲੱਗੇਗਾ ਜਾਂ ਮੁੱਖ ਮੰਤਰੀ ਪੰਜਾਬ ਜਿਹੜਾ ਉਹਦੇ ਘਰ ਦੇ ਅੱਗੇ ਧਰਨਾ ਹੋਵੇਗਾ।
ਅੱਜ ਦੀ ਜਿਹੜੀ ਗੇਟ ਰੈਲੀ ਆ, ਉਹ ਆਉਣ ਵਾਲੀ ਹੜਤਾਲ ਦੇ ਲਈ ਆਪਣੇ ਵਰਕਰਾਂ ਨੂੰ ਜਾਣੂ ਕਰਵਾਉਣ ਲਈ ਕੀਤੀ ਗਈ ਆ ਤੇ ਸਰਕਾਰ ਦਾ ਪਿੱਟ ਸਿਆਪਾ ਕਰਨ ਲਈ ਕੀਤੀ ਗਈ ਆ। ਆਪਾਂ ਕਈ ਵਾਰ ਲੰਬੇ ਸਮੇਂ ਤੋਂ ਹੜਤਾਲਾਂ ਕਰਦੇ ਆ ਰਹੇ ਹਾਂ, ਸਰਕਾਰ ਨਾਲ ਵਾਰ-ਵਾਰ ਮੀਟਿੰਗਾਂ ਕਰਦੇ ਹਾਂ, ਪਰ ਹਰ ਵਾਰ ਸਰਕਾਰ ਜਿਹੜੀ ਆ ਮੀਟਿੰਗਾਂ ਤੋਂ ਭੱਜਦੀ ਨਜ਼ਰ ਆਉਂਦੀ ਪਈ ਆ, ਆਉਂਦੀ ਰਹੀ ਆ ਤੇ ਆ ਰਹੀ ਆ। ਹੁਣ ਵੀ ਜਦੋਂ ਵੀ ਕੋਈ ਜ਼ਮੀਨੀ ਚੋਣਾਂ ਲਾ ਲਓ ਜਾਂ ਕੋਈ ਇਲੈਕਸ਼ਨ ਹੁੰਦੇ ਆ, ਉਹਨਾਂ ਦੇ ਵਿੱਚ ਇਹ ਸਰਕਾਰਾਂ ਜਿਹੜੀਆਂ ਵਾ ਆ ਕੇ ਮਾੜੀਆਂ ਮੋਟੀਆਂ ਜਾਗਦੀਆਂ, ਅਖਬਾਰਾਂ 'ਚ ਨੋਟਿਸ ਕੱਢਦੀਆਂ ਵੀ ਅਸੀਂ ਕੱਚੇ ਕਾਮਿਆਂ ਦਾ ਕੁਝ ਕਰਨ ਜਾ ਰਹੇ ਹਾਂ, ਪਰ ਇਹ ਸਭ ਜਿਹੜੀਆਂ ਵੋਟਾਂ ਲੈਣ ਦੇ ਮਾਰਿਆਂ ਹੀ ਇਹ ਗੱਲਾਂ ਜਿਹੜੀਆਂ ਕੀਤੀਆਂ ਜਾਂਦੀਆਂ ਵਾ। ਤੇ ਨਾ ਹੀ ਇਹ ਸਰਕਾਰ ਜਿਹੜੀ ਅੱਜ ਤੱਕ ਕਿਸੇ ਵੀ ਵਰਕਰ ਨੂੰ, ਕੱਚੇ ਮੁਲਾਜ਼ਮ ਨੂੰ ਕੋਈ ਵੀ ਬੈਨੀਫਿਟ ਜਿਹੜਾ ਵਾ ਅੱਜ ਤੱਕ ਨਹੀਂ ਦਿੱਤਾ ਗਿਆ, ਚਾਹੇ ਉਹ ਇਹ ਡੈਥ ਕੇਸ ਦਾ ਕੋਈ ਬੈਨੀਫਿਟ ਆ, ਚਾਹੇ ਉਹ EPF, ESI ਦੇ ਬੈਨੀਫਿਟ ਆ, ਕੋਈ ਵੀ ਜਿਹੜਾ ਬੈਨੀਫਿਟ ਆ ਉਹ ਕੱਚੇ ਮੁਲਾਜ਼ਮਾਂ ਨੂੰ ਕਿਸੇ ਤਰ੍ਹਾਂ ਦਾ ਨਹੀਂ ਦਿੱਤਾ ਗਿਆ। ਇਸ ਕਰਕੇ ਵਰਕਰਾਂ ਦੇ ਵਿੱਚ ਜਿਹੜਾ ਵਾ ਉਹ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ ਵਾ। ਇਸ ਕਰਕੇ ਆਪਾਂ ਜਿਹੜੀ ਹੜਤਾਲ ਜਿਹੜੀ ਆ 9, 10, 11 ਦੀ ਜਿਹੜੀ ਹੜਤਾਲ ਆ ਉਹ ਕਰਨ ਜਾ ਰਹੇ ਆ। ਜੇਕਰ ਇਹਨਾਂ ਹੜਤਾਲ ਦੇ ਦੌਰਾਨ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਤਿੱਖਾ ਸੰਘਰਸ਼ ਕਰਾਂਗੇ। ਹੋ ਸਕਦਾ ਇਹ ਹੜਤਾਲ ਜਿਹੜੀ ਅਣਮਿੱਥੇ ਸਮੇਂ ਲਈ ਅਗਾਂਹ ਵੱਧ ਜੇ।
ਸਰਕਾਰ ਜਿਹੜੀ ਆ ਕਾਫੀ ਲੰਮੇ ਸਮੇਂ ਤੋਂ ਮਤਲਬ ਮੰਗਾਂ ਨੂੰ ਜਿਹੜੀ ਨਕਾਰ ਰਹੀ ਆ, ਕੁਝ ਮੰਗਾਂ ਜਿਹੜੇ ਆਪਣੇ ਸਾਥੀ ਰੱਖਦੇ ਨੇ ਉਹਨਾਂ ਤੋਂ ਭੱਜ ਰਹੀ ਆ ਸਰਕਾਰ। ਜਿਹੜਾ ਵੀ ਕੋਈ ਸਮਾਂ ਦਿੰਦੀ ਆ, ਤੈਅ ਕਰਦੀ ਆ ਤੇ ਨਾਲ ਹੀ ਮੀਟਿੰਗ ਦੇ ਕੇ ਤੇ ਉਹ ਮੀਟਿੰਗ ਤੋਂ ਵੀ ਭੱਜ ਜਾਂਦੀ ਆ ਸਰਕਾਰ। ਇਸ ਕਾਰਨ ਐਤਕਾਂ 9, 10 ਤੇ 11 ਤਰੀਕ ਦੀ ਹੜਤਾਲ ਜਿਹੜੀ ਆ ਉਹ ਰੱਖੀ ਗਈ ਆ ਫਿਰ। ਤੇ ਜੇ ਉਹ ਸਰਕਾਰ ਇਹਨਾਂ ਵੀ ਮੰਗਾਂ ਤੋਂ ਭੱਜਦੀ ਆ ਤੇ ਫਿਰ ਕੋਈ ਲੰਮਾ ਸਮਾਂ ਜਾਂ ਤਿੱਖਾ ਸੰਘਰਸ਼ ਉਲੀਕਿਆ ਜਾਏਗਾ। ਤੇ ਨਾਲ ਹੀ ਇਹਨਾਂ ਦੇ ਜਿਹੜੇ ਆ ਆਪਣਾ ਸੈਕਟਰੀ ਟਰਾਂਸਪੋਰਟ ਮੰਤਰੀ, ਇਹਨਾਂ ਦੇ ਜਿਹੜੇ ਆ ਇਹਨਾਂ ਦੇ ਨਾਲ ਘਿਰਾਓ ਕਰਕੇ ਕਾਫੀ ਇਹ ਸੰਘਰਸ਼ ਤਿੱਖਾ ਕੀਤਾ ਜਾਏਗਾ। ਤੇ ਜੇ ਸਰਕਾਰ ਫਿਰ ਵੀ ਨਹੀਂ ਮੰਨਦੀ ਤਾਂ ਅਣਮਿੱਥੇ ਸਮੇਂ ਦੀ ਹੜਤਾਲ ਕਰਕੇ ਤੇ ਇਹਨਾਂ ਦਾ ਪਿੱਟ ਸਿਆਪਾ ਪੂਰਾ ਕੀਤਾ ਜਾਏਗਾ।
ਅੱਜ ਦੀ ਗੇਟ ਰੈਲੀ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਵਾ, ਉਹ ਨਾ ਜਿਹੜੀ ਆ ਸਵੀਕਾਰ ਕਰਦੇ ਪੰਜਾਬ ਸਰਕਾਰ ਦੇ ਖਿਲਾਫ ਜਿਹੜੀ ਆ ਉਹ 9, 10 ਤੇ 11 ਤਰੀਕ ਜਿਹੜੀ ਆ ਉਹ ਹੜਤਾਲ ਹੋਣ ਜਾ ਰਹੀ ਆ, ਕਿਉਂਕਿ ਪੰਜਾਬ ਸਰਕਾਰ ਨੇ ਮੁੱਖ ਮੰਤਰੀ ਪੰਜਾਬ ਨਾਲ ਮੀਟਿੰਗ ਹੋਈ ਜਲੰਧਰ ਵਿਖੇ, ਜਿਹਦੇ ਵਿੱਚ ਮੁੱਖ ਮੰਤਰੀ ਪੰਜਾਬ ਨੇ ਕਿਹਾ ਸੀ ਵੀ ਇਹਨਾਂ ਦੀਆਂ ਇੱਕ ਮਹੀਨੇ ਦੇ ਵਿੱਚ ਬਹਿ ਕੇ ਮੰਗਾਂ ਦਾ ਹੱਲ ਕੱਢਿਆ ਜਾਵੇ। ਤੇ ਇੱਕ ਸਾਲ ਦੇ ਬੀਤ ਜਾਣ ਦੇ ਬਾਅਦ ਵੀ ਸਰਕਾਰ ਆਪਣੀ ਜਗ੍ਹਾ ਦੇ ਉੱਤੇ ਖੜ੍ਹੀ ਆ, ਨਾ ਤੇ ਕੋਈ ਡਾਇਰੈਕਟਰ ਸੇ ਟਰਾਂਸਪੋਰਟ, ਨਾ ਸੈਕਟਰੀ, ਨਾ ਸਾਡੇ ਟਰਾਂਸਪੋਰਟ ਮੰਤਰੀ ਜਿਹੜੇ ਕਿਸੇ ਵੀ ਪਾਸੇ ਲੱਗ ਨਹੀਂ ਰਹੇ। ਇਸ ਕਰਕੇ ਜਿਹੜਾ ਹੁਣ ਉਹ ਅੰਤ ਸਮਾਂ ਕਹਿ ਲਓ ਕਿ ਜਿੱਦਾਂ ਬੜੀਆਂ ਬਹੁਤ ਮੀਟਿੰਗਾਂ ਹੋ ਚੁੱਕੀਆਂ ਸਰਕਾਰ ਦੇ ਨਾਲ, ਜਿਹਦੇ ਵਿੱਚ ਹੱਲ ਕੋਈ ਨਹੀਂ ਕੱਢਿਆ ਗਿਆ, ਤੇ ਆ ਜਾ ਕੇ ਹੁਣ ਜਿਹੜੀ ਆ ਉਹ 9, 10, 10 ਤੇ 11 ਤਰੀਕ ਦੀ ਹੜਤਾਲ ਰੱਖੀ ਗਈ ਆ, ਜਿਸ ਨੂੰ ਮੱਦੇਨਜ਼ਰ ਰੱਖਦੇ ਹੋਏ ਜੇ ਸਾਡੀਆਂ ਮੰਗਾਂ ਦਾ ਹੱਲ ਨਾ ਕੱਢਿਆ ਗਿਆ ਤੇ 30 ਤਰੀਕ ਨੂੰ ਜਿਹੜਾ ਵਾ ਉਹ ਡਾਇਰੈਕਟਰ ਸੇ ਟਰਾਂਸਪੋਰਟ ਮੁਖੇ ਧਰਨਾ ਲੱਗੇਗਾ ਜਾਂ ਮੁੱਖ ਮੰਤਰੀ ਪੰਜਾਬ ਜਿਹੜਾ ਉਹਦੇ ਘਰ ਦੇ ਅੱਗੇ ਧਰਨਾ ਲਗਾਏਗਾ।
ਅੱਜ ਦੀ ਜਿਹੜੀ ਗੇਟ ਰੈਲੀ ਆ, ਉਹ ਆਉਣ ਵਾਲੀ ਹੜਤਾਲ ਦੇ ਲਈ ਆਪਣੇ ਵਰਕਰਾਂ ਨੂੰ ਜਾਣੂ ਕਰਵਾਉਣ ਲਈ ਕੀਤੀ ਗਈ ਆ ਤੇ ਸਰਕਾਰ ਦਾ ਪਿੱਟ ਸਿਆਪਾ ਕਰਨ ਲਈ ਕੀਤੀ ਗਈ ਆ। ਆਪਾਂ ਕਈ ਵਾਰ ਲੰਬੇ ਸਮੇਂ ਤੋਂ ਹੜਤਾਲਾਂ ਕਰਦੇ ਆ ਰਹੇ ਹਾਂ, ਸਰਕਾਰ ਨਾਲ ਵਾਰ-ਵਾਰ ਮੀਟਿੰਗਾਂ ਕਰਦੇ ਹਾਂ, ਪਰ ਹਰ ਵਾਰ ਸਰਕਾਰ ਜਿਹੜੀ ਆ ਮੀਟਿੰਗਾਂ ਤੋਂ ਭੱਜਦੀ ਨਜ਼ਰ ਆਉਂਦੀ ਪਈ ਆ, ਆਉਂਦੀ ਰਹੀ ਆ ਤੇ ਆ ਰਹੀ ਆ। ਹੁਣ ਵੀ ਜਦੋਂ ਵੀ ਕੋਈ ਜ਼ਮੀਨੀ ਚੋਣਾਂ ਲਾ ਲਓ ਜਾਂ ਕੋਈ ਇਲੈਕਸ਼ਨ ਹੁੰਦੇ ਆ, ਉਹਨਾਂ ਦੇ ਵਿੱਚ ਇਹ ਸਰਕਾਰਾਂ ਜਿਹੜੀਆਂ ਵਾ ਆ ਕੇ ਮਾੜੀਆਂ ਮੋਟੀਆਂ ਜਾਗਦੀਆਂ, ਅਖਬਾਰਾਂ 'ਚ ਨੋਟਿਸ ਕੱਢਦੀਆਂ ਵੀ ਇਹ ਕੱਚੇ ਕਾਮਿਆਂ ਦਾ ਕੁਝ ਕਰਨ ਜਾ ਰਹੇ ਆ, ਪਰ ਇਹ ਸਭ ਜਿਹੜੀਆਂ ਵੋਟਾਂ ਲੈਣ ਦੇ ਮਾਰਿਆਂ ਹੀ ਇਹ ਗੱਲਾਂ ਜਿਹੜੀਆਂ ਕੀਤੀਆਂ ਜਾਂਦੀਆਂ ਵਾ। ਤੇ ਨਾ ਹੀ ਇਹ ਸਰਕਾਰ ਜਿਹੜੀ ਅੱਜ ਤੱਕ ਕਿਸੇ ਵੀ ਵਰਕਰ ਨੂੰ, ਕੱਚੇ ਮੁਲਾਜ਼ਮ ਨੂੰ ਕੋਈ ਵੀ ਬੈਨੀਫਿਟ ਜਿਹੜਾ ਵਾ ਅੱਜ ਤੱਕ ਨਹੀਂ ਦਿੱਤਾ ਗਿਆ, ਚਾਹੇ ਉਹ ਇਹ ਡੈਥ ਕੇਸ ਦਾ ਕੋਈ ਬੈਨੀਫਿਟ ਆ, ਚਾਹੇ ਉਹ EPF, ESI ਦੇ ਬੈਨੀਫਿਟ ਆ, ਕੋਈ ਵੀ ਜਿਹੜਾ ਬੈਨੀਫਿਟ ਆ ਉਹ ਕੱਚੇ ਮੁਲਾਜ਼ਮਾਂ ਨੂੰ ਕਿਸੇ ਤਰ੍ਹਾਂ ਦਾ ਨਹੀਂ ਦਿੱਤਾ ਗਿਆ। ਇਸ ਕਰਕੇ ਵਰਕਰਾਂ ਦੇ ਵਿੱਚ ਜਿਹੜਾ ਵਾ ਉਹ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ ਵਾ। ਇਸ ਕਰਕੇ ਆਪਾਂ ਜਿਹੜੀ ਹੜਤਾਲ ਜਿਹੜੀ ਆ 9, 10, 11 ਦੀ ਜਿਹੜੀ ਹੜਤਾਲ ਆ ਉਹ ਕਰਨ ਜਾ ਰਹੇ ਆ। ਜੇਕਰ ਇਹਨਾਂ ਹੜਤਾਲ ਦੇ ਦੌਰਾਨ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਤਿੱਖਾ ਸੰਘਰਸ਼ ਕਰਾਂਗੇ। ਹੋ ਸਕਦਾ ਇਹ ਹੜਤਾਲ ਜਿਹੜੀ ਅਣਮਿੱਥੇ ਸਮੇਂ ਲਈ ਅਗਾਂਹ ਵੱਧ ਜੇ।